ਸਰ, ਤੁਹਾਡੇ ਸਾਹਮਣੇ ਸਾਰਾ ਕੁਝ ਦਿਖ ਰਿਹਾ।
ਹੂੰ।
ਕੀ ਹੈ ਭਾਜੀ? ਖੋਲਿਓ ਬੇਟਾ। ਆਪਾਂ ਜੀ ਮੇਜਰ ਸਰਵਿਸ ਦਾ ਪ੍ਰੋਸੈਸ ਸ਼ੁਰੂ ਕਰ ਰਹੇ ਹਾਂ।
ਇਹ ਕੀ ਚੀਜ਼ ਹੈ?
ਦੇਖੋ, ਗੱਡੀ ਨੇ ਗਰਮ ਹੋਣਾ ਹੀ ਹੋਣਾ ਹੈ ਜਦੋਂ ਹੈੱਡ ਦਾ ਪਾਣੀ ਦਾ ਸਰਕੂਲੇਸ਼ਨ ਪ੍ਰੋਪਰ ਨਹੀਂ ਬਣਦਾ। ਅਗਰ ਰੇਡੀਏਟਰ ਬਲੌਕ ਹੈ, ਅਗਰ ਹੌਸ ਪਾਈਪਾਂ ਦੇ ਉੱਤੇ ਸ਼ੋਰਾ ਲੱਗਿਆ ਹੋਇਆ ਹੈ, ਰੇਡੀਏਟਰ ਦਾ ਸਰਕੂਲੇਸ਼ਨ ਇੰਜਣ ਦਾ ਇੰਜਣ ਦਾ ਰੇਡੀਏਟਰ 'ਚ ਕੂਲ ਹੋ ਕੇ ਦੁਬਾਰਾ ਰੋਟੇਸ਼ਨ ਨਹੀਂ ਕਰਦਾ, ਤੇ ਵੀਰ ਜੀ ਏਸੀ ਦੀ ਕੂਲਿੰਗ ਨੂੰ ਫਰਕ ਪਏਗਾ ਹੀ ਪਏਗਾ ਜਿੰਨਾ ਮਰਜ਼ੀ।
ਏਸੀ ਦੀ ਕੂਲਿੰਗ
ਹਾਂ, ਕਿਉਂਕਿ ਗੱਡੀ ਜਦੋਂ ਹੀਟ ਹੋਏਗੀ ਉਦੋਂ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਆਪਾਂ ਹੁਣ ਸੂਈ ਲੰਘਾ ਰਹੇ ਹਾਂ ਤੇ ਲੰਘ ਨਹੀਂ ਰਹੀ।
ਜੀ।
ਠੀਕ ਹੈ ਜੀ। ਮੇਜਰ ਸਰਵਿਸ ਦੇ ਵਿੱਚ ਕੀ ਹੁੰਦਾ ਹੈ? ਈਜ਼ੀਆਰ ਵਾਲਵ ਹੁੰਦਾ ਹੈ।
ਇਹ ਕੀ ਚੀਜ਼ ਹੈ?
ਇਹ ਭਾਜੀ ਹੈੱਡ ਦੇ ਬਲਾਕ ਦਾ ਜਿਹੜਾ ਸਰਕੂਲੇਸ਼ਨ ਹੈ, ਉਹ ਇੱਥੇ ਪਾਈਪ ਦੇ ਥਰੂ ਦਿੱਤਾ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਹੁਣ ਡੀਜ਼ਲ ਫਿਲਟਰ ਖੋਲ੍ਹ ਲਿਆ, ਈਜ਼ੀਆਰ ਵਾਲਵ ਖੋਲ੍ਹਦੇ ਪਏ ਆ, ਈਜ਼ੀਆਰ ਵਾਲਵ ਬਾਹਰ ਨਿਕਲ ਰਿਹਾ। ਆਪਾਂ ਇਸ ਤੋਂ ਇਲਾਵਾ, ਬੇਟਾ ਕਰੋ ਸਾਫ਼ ਇਹਨੂੰ ਪੁੱਤਰੇ, ਇਸ ਤੋਂ ਇਲਾਵਾ ਰੀਅਰ ਸ਼ੌਕਰ, ਫਰੰਟ, ਚੌਂਟੇ, ਇਹ ਸਾਰਾ ਕੁਝ ਭਾਜੀ ਬਾਹਰ ਕੱਢ ਲਿਆ। ਤੁਸੀਂ ਅੱਜ ਮੈਨੂੰ ਇੱਕ ਚੀਜ਼ ਜ਼ਰੂਰ ਦੱਸਿਓ ਵੀ ਅੱਜ ਤੱਕ ਤੁਹਾਨੂੰ ਕਿਸੇ ਨੇ ਇੱਦਾਂ ਇਨਫੋਰਮੇਸ਼ਨ ਦਿੱਤੀ ਹੈ
ਨਹੀਂ ਜੀ, ਅੱਜ ਤੱਕ ਨਹੀਂ ਕਿਤੇ ਵੀ, ਬਸ ਤੇਲ ਬਦਲ ਦਿੰਦੇ ਆ, ਪਾਣੀ ਬਦਲ ਦਿੰਦੇ ਆ, ਬਸ ਹੋ ਗਿਆ।
ਕਿ ਪਾਣੀ ਦਾ ਸਰਕੂਲੇਸ਼ਨ ਹੈਗਾ ਭਾਜੀ?
<laughs> ਨਹੀਂ, ਬਲੌਕ ਹੀ ਹੈ।
ਆਹ ਦੇਖੋ, ਬਲੌਕ ਪਿਆ ਨਾ ਭਾਜੀ। ਹਲੋ ਬੇਟਾ, ਮਾਰਿਓ ਬਰੀਕ ਜਿਹਾ ਮਾੜਾ ਜਿਹਾ। ਭਾਜੀ ਕੋਈ ਮਿਹਨਤ ਕਰਨਾ ਹੀ ਨਹੀਂ ਚਾਹੁੰਦਾ। ਆਪਾਂ ਫਿਰ ਵੀ ਬਹੁਤ ਦੁਨੀਆ ਨੂੰ ਅਵੇਅਰ ਕਰੀਦਾ।
ਜੀ।
ਕੋਸ਼ਿਸ਼ ਹੈ ਵੀ ਜੇ ਅਵੇਅਰ ਕੀਤੇ ਲੋਕ ਪੰਜ ਸੱਤ ਪਰਸੈਂਟ ਸੁਧਰ ਜਾਣਗੇ ਜਾਂ ਸਮਝ ਜਾਣਗੇ, ਬਹੁਤ ਅੱਛੀ ਗੱਲ ਹੈ। ਨੇਕੀ ਕਰ ਦਰਿਆ ਮੇ ਡਾਲ। ਮੇਜਰ ਸਰਵਿਸ ਦਾ ਪ੍ਰੋਸੈਸ ਕਰੀਦਾ ਨਾ, ਅਸੀਂ ਇੱਕ ਇੱਕ ਚੀਜ਼ ਦੇ ਬਾਰੇ ਬਹੁਤ ਗੌਰ ਕਰੀਦੀ ਹੈ। ਆਹ ਪਾਈਪ ਨੂੰ ਹੱਥ ਨਹੀਂ ਪੈਂਦਾ, ਇਹ ਪਾਈਪ ਪਾਟੀ ਹੋਈ ਸੀਗੀ। ਆਹ ਦੇਖੋ, ਇਸ ਪਾਈਪ ਨੂੰ ਅਸੀਂ ਚੇਂਜ ਕਰ ਰਹੇ ਹਾਂ। ਅੱਜ ਤੱਕ ਕਿਸੇ ਵੀ ਵਿਅਕਤੀ ਨੇ ਤੁਹਾਨੂੰ ਨੌਲੇਜ ਨਹੀਂ ਦੇਣੀ ਜਿਹੜੀ ਤੁਹਾਡੇ ਫਾਇਦੇ ਲਈ ਹੋਵੇ। Preet Motors Moga ਹਰ ਟਾਈਮ ਨਵੀਂ ਨੌਲੇਜ ਤੇ ਨਵੀਂ ਗੱਲ ਤੁਹਾਡੇ ਨਾਲ ਰੱਖਦਾ। ਬਹੁਤ ਸਾਰੇ ਸੱਜਣਾਂ ਨੂੰ ਲੱਗਦਾ ਵੀ ਬਾਈ ਯਾਰ ਫਾਲਤੂ ਗੱਲਾਂ ਕਰਦਾ। ਫਾਲਤੂ ਨਹੀਂ ਕਰਦਾ। ਗੁਰੂ ਮਹਾਰਾਜ ਨੇ ਬੋਲਿਆ, ਬੋਲ ਧਰਮੜੀਆ ਮੌਨ ਕਾਹਤੋਂ ਧਾਰਿਆ। ਆਪਾਂ ਤਾਂ ਆਪਣੇ ਭਰਾਵਾਂ ਨੂੰ, ਭਰਾ ਮੇਰੇ ਸਾਰੇ ਆ, ਭਾਈ ਰੇ, ਹਿੰਦੂ ਮੁਸਲਮ ਸਿੱਖ ਈਸਾਈ, ਆਪਾਂ ਹਾਂ ਸਰ ਭਾਈ ਭਾਈ। ਠੀਕ ਹੈ ਨਾ ਜੀ। ਆਪਾਂ ਹਰ ਗੱਡੀ ਦੇ ਵਿੱਚ ਕੋਈ ਨਾ ਕੋਈ ਇਸ਼ੂ ਹੋਵੇ, ਉਹਦੀ ਵੀਡੀਓ ਦੇ ਵਿੱਚ ਤੁਹਾਨੂੰ ਨੌਲੇਜ ਦੇਈਦੀ ਹੈ, ਕਿਉਂਕਿ ਇੱਕ ਮਿੰਟ ਦੀ ਰੀਲ ਪਾਉਣੀ ਮੇਰੀ ਮਜਬੂਰੀ ਹੋ ਗਈ ਹੈ, ਪਰ ਇੱਕ ਮਿੰਟ ਦੇ ਵਿੱਚ ਨੌਲੇਜ ਨਹੀਂ ਮਿਲਦੀ। ਨਵੀਂ ਵੀਡੀਓ ਦਾ ਇੰਤਜ਼ਾਰ ਕਰੋ। Preet Motors Moga ਹਰ ਟਾਈਮ ਤੁਹਾਡੇ ਲਈ ਚੰਗੀਆਂ ਗੱਲਾਂ ਤੇ ਚੰਗੀਆਂ ਵੀਡੀਓ ਲੈ ਕੇ ਆਈਦੀਆਂ, ਕਿਉਂਕਿ ਜਦੋਂ ਵੀ ਪਾਈਪਾਂ 'ਚ ਪ੍ਰੋਬਲਮ ਹੋਵੇ ਤੇ ਕਿਸੇ ਵਿਅਕਤੀ ਨੇ ਤੁਹਾਨੂੰ ਨਹੀਂ ਦੱਸਣਾ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।